ਇਹ ਕਰਨ ਲੱਗੀ?
ਮੇਰੀ ਧੀ ਦੁਖੀ ਆ, ਮੈਂ ਉਹਨੂੰ ਦਿਲਾਸਾ ਦੇਣ ਲੱਗੀ।
ਉਹਨੂੰ ਹੱਥ ਲਾਏਂਗੇ, ਉਹ ਨਿੱਕੀ ਜਿਹੀ, ਉਹ ਡਰ ਜੂਗੀ, ਫਿਰ ਸਾਡਾ ਆਉਣਾ ਇੱਥੇ ਮੁਸ਼ਕਲ ਹੋ ਜਾਣਾ। ਉਹ ਲਾਗੇ ਕੌਣ ਆ ਨਾਲੇ ਉਹਨਾਂ ਦੇ?
ਉਹ ਡੈਡੀ ਆ ਮੇਰਾ, ਸਹੁਰਾ ਵਾ।
ਆਪਾਂ ਹੱਥ ਨਹੀਂ ਲਾ ਸਕਦੇ।
ਪਰ ਉਹ ਤੇ ਮੈਨੂੰ ਬੜਾ ਪਿਆਰ ਕਰਦੇ ਆ, ਉਹ ਤੇ ਅਰਦਾਸਾਂ ਕਰਦੇ ਹੋਣੇ ਕਿ ਮਨਪ੍ਰੀਤ ਆ ਜੇ ਵਾਪਸ।
ਆਪਾਂ ਉਹਨਾਂ ਨੂੰ ਵੇਖ ਸਕਦੇ, ਉਹ ਨਹੀਂ ਸਾਨੂੰ ਵੇਖ ਸਕਦੇ।
ਉਹ ਤੇ ਮੈਨੂੰ ਵੀ ਪਤਾ ਲੱਗ ਗਿਆ ਵੀ ਨਹੀਂ ਵੇਖ ਸਕਦੇ, ਪਰ ਮੈਂ ਆਪਣੀ ਧੀ ਨੂੰ ਦਿਲਾਸਾ ਤੇ ਦੇ ਹੀ ਸਕਦੀ।
ਨਹੀਂ, ਉਹ ਡਰ ਜੂਗੀ, ਫਿਰ ਆਪਣਾ ਆਉਣਾ ਇੱਥੇ ਮੁਸ਼ਕਲ ਹੋ ਜਾਣਾ, ਉਹਨਾਂ ਨੇ ਆਪਾਂ ਨੂੰ ਬਾਹਰ ਕਢਾ ਦੇਣਾ ਵਾ ਫਿਰ।
ਚੱਲ ਫਿਰ ਮੈਂ ਜਾ ਕੇ ਮਨਜੋਤ ਨੂੰ ਵੇਖਦੀ।
ਹੈਂ ਹਾਂ ਡੈਡੀ
ਕਿੱਦਾਂ ਮਨੇ?
ਠੀਕ ਆ। ਤੁਹਾਨੂੰ ਕਿੱਦਾਂ ਪਤਾ ਲੱਗਾ? ਇਹ ਤਾਂ ਬੜੀ ਮਾੜੀ ਗੱਲ ਹੋਈ।
ਹੈ, ਕੀ ਹੋਇਆ ਵਾ?
ਕੀ ਗੱਲ ਹੋਈ?
ਚੱਲ ਮੈਂ ਆਉਣਾ ਡੈਡੀ।
ਕੀ ਹੋ ਗਿਆ ਮਨਜੋਤ? ਇੱਥੇ ਬਹੁ, ਇੱਥੇ ਬਹੁ।
ਕੀ ਗੱਲ ਹੋਈ ਆ?
ਹੋਣਾ ਕੀ ਆ,
ਹਾਂ,
ਅਮਰਤ ਪੂਰੀ ਹੋ ਗਈ ਆ।
ਹਾਏ
ਉਹ ਤੇਰਾ ਭਲਾ।
ਹਾਏ ਰੱਬਾ, ਇਹ ਤੇ ਇੱਥੋਂ ਵੀ ਨਹੀਂ ਮੁੱਕਾ ਦੁੱਖ, ਇਹ ਕੀ ਬਣ ਗਿਆ ਈ ਓ।
ਕੀ ਹੋਇਆ ਵਾ? ਕੀ ਹੋਇਆ ਵਾ?
ਉਹਨੇ ਨਹਿਰ 'ਚ ਛਾਲ ਮਾਰੀ ਕਿਤੇ ਤੇ ਉਹ ਅੱਜ ਲਾਸ਼ ਲੱਭੀ ਉਹਦੀ।
ਹਾਏ ਅਮਰਤ,
ਉਹਨੂੰ ਕੀ ਹੋ ਗਿਆ? ਚੰਗੀ ਭਲੀ ਯਾਰ।
ਓ ਅਯੋ, ਉਹ ਭਾਜੀ ਦੇ ਸਿਰ ਤੇ ਵੀ ਉਹ ਕਿੰਨਾ ਦੁੱਖਾਂ ਦਾ ਪਹਾੜ ਡਿੱਗ ਪਿਆ ਓਏ। ਉਹ ਜ਼ਖਮ ਤੇ ਅਜੇ ਪਹਿਲੇ ਹੀ ਨਹੀਂ ਅਜੇ ਮਿਟਣ ਦੇ, ਹੋਰ ਪੰਗਾ ਪੈ ਗਿਆ ਈ। ਓ ਓ ਵੇਖੋ ਕਿੰਨਾ ਨਕਰਮਣ ਮੇਰੇ ਵਾਂਗੂ, ਭਾਜੀ ਵੀ ਕਿੰਨਾ ਨਕਰਮਾ ਓਏ।
ਚੁੱਪ ਕਰ ਜਾ। ਮੈਂ ਮੇਰੀ ਧੀ ਦੀ ਮਾਸੀ ਆਊਗੀ, ਆਂਦੇ ਤਗੜੀ ਨਹੀਂ, ਤਗੜੀ ਨਹੀਂ, ਇਹ ਕਿੱਦਾਂ ਹੋ ਸਕਦਾ ਵਾ ਮਨਜੋਤ, ਏਦਾਂ ਨਹੀਂ ਹੋ ਸਕਦਾ। ਭਾਜੀ ਤੁਸੀਂ ਚੰਗੀ ਤਰ੍ਹਾਂ ਪੁੱਛਣਾ ਸੀ।
ਚੰਗੀ ਤਰ੍ਹਾਂ ਪੁੱਛਿਆ ਵਾ, ਉਹ ਲਾਸ਼ ਲਾ ਕੇ ਖਲੋਤੇ ਆ।
ਓ ਕਿੱਥੋਂ ਆਂਦੇ ਲੱਭੀ ਆ?
ਉਹ ਨਹਿਰ ਚ ਵਾਲੀ ਵੱਡੀ ਨਹਿਰ ਆ।
ਓ ਅਯੋ।
ਚਲੋ ਮੈਂ ਜਾਣਾ ਫਿਰ।
ਬਹੁਤ ਜ਼ਿਆਦਾ।
ਚਲੋ ਮੰਮੀ ਮੈਂ ਮੈਂ ਜਾਣਾ ਫਿਰ।
ਉਹ ਤਾਂ ਅਸੀਂ ਵੀ ਜਾਣੇ, ਸਾਰੇ ਜਾਣੇ, ਕਾਹਲਾ ਨਾ ਪਾਓ ਤੂੰ।
ਮੰਮੀ ਡੈਡੀ ਇਹ ਲਾਸ਼ ਮਿਲੀ ਆ, ਅਜੇ ਕੀ ਦਾ ਕਿੱਥੇ ਕੀ ਕਰਨਾ ਕੀ ਨਹੀਂ।
ਨਹੀਂ, ਮੈਂ ਜਾਣਾ ਤੇਰੇ ਨਾਲ। ਹਾਂ, ਅੱਛਾ,
ਮੈਂ ਤੈਨੂੰ
ਤੇ ਪੁੱਤ ਅਗਲਿਆਂ ਨੇ ਆਖਣਾ ਏਡੀ ਵੱਡੀ ਗੱਲ ਹੋਈ ਤੇ ਕੱਲਾ ਹੀ ਆ ਗਿਆ ਵਾ।
ਤੇ ਕੋਈ ਨਹੀਂ, ਮੈਂ ਕਰ ਦੂੰ ਤੈਨੂੰ ਫੋਨ ਜੇ ਕਦੋਂ ਘਰ ਆਊਗੀ ਲਾਸ਼ ਲੂਸ਼।
ਹਾਏ ਤੇ ਫਿਰ ਏਦਾਂ ਹੁਣ
ਜੇ ਨਹੀਂ ਤੇ ਸੋਨੂ ਨੂੰ ਨਾਲ ਲੈ ਜਾ।
ਤੇ ਤੁਸੀਂ ਉਹ ਤੁਸੀਂ ਦੋਵੇਂ ਆ ਜਾਓ, ਬਾਕੀ ਘਰ ਰਹਿਣਗੇ, ਕੋਈ ਗੱਲ ਨਹੀਂ।
ਚੱਲ ਸਾਨੂੰ ਫੋਨ ਕਰਦੀ ਜਾ ਕੇ।
ਚੱਲ ਮੈਂ ਜਾਨੀ ਉਹਨਾਂ ਨਾਲ।
ਤੂੰ ਵੜ ਪੁੱਤ।
ਚੱਲ ਆ ਜਾ ਪੁੱਤ, ਆ ਜਾ।
ਗਈ ਅੰਮ੍ਰਿਤ, ਮੈਨੂੰ ਤੇ ਇੰਨਾ ਨਹੀਂ ਪਤਾ ਲੱਗਾ। ਨਹੀਂ ਤੂੰ ਥੱਲੇ ਉੱਤਰ ਜਾ ਕੇ ਤੂੰ ਵੀ ਮਰਨਾ ਵਾ ਹੁਣ, ਗੱਡੀ ਥੱਲੇ ਆ ਜਾਣਾ ਈ।
ਮਰਿਆ ਦਾ ਕੀ ਮਰਨਾ ਵਾ?
ਚਲ ਆ ਥੱਲੇ, ਉਹਨੇ ਚਲਾ ਲੈਣੀ ਓ। ਉਹ ਖੋਲ ਲੈਣ ਦੇ, ਉਹਨੇ ਚੱਲ ਜਾਣਾ ਈ ਓ, ਮੈਂ ਬਹਿਣਾ ਵਿੱਚ।
ਏਦਾਂ ਏਦਾਂ ਨੀ ਜਾਣਾ ਆਪਾਂ, ਆਪਾਂ ਏਦਾਂ ਜਾਣਾ।
ਹਾਂ ਲੈ, ਤੇਰੀ ਤੇ ਚੁਟਕੀ ਬੜੀ ਕਾਮਯਾਬ ਆ, ਤੇ ਮੈਂ ਐਵੇਂ ਬਾਰੀਆਂ ਖੋਲਦੀ ਰਹਿਣਾ ਸੀ।
ਜੋਤੀ ਇਹ ਕਿਉਂ ਖਲੋਤੀ ਹੈ?
ਖਲੋਣਾ ਕੀ ਡੈ- ਚਾਚੀ, ਵੀ ਡੈਡੀ ਗਏ ਸਵੇਰ ਦਾ ਕੋਈ ਫੋਨ ਆਇਆ ਸੀ ਉਹ।
ਹਾਂ।
ਹੁਣ ਅਮਰਤ ਮਨਪ੍ਰੀਤ ਏਦਾਂ ਹੋ ਗਈ, ਉਹਦਾ ਤਾਂ ਹੁਣ ਸਬਰ ਕਰ ਲਈਦਾ, ਤੇ ਹੁਣ ਇਹਦਾ ਕੀ ਕਰੇ ਨਾ ਇਹਦਾ ਥੋ ਪਤਾ ਲੱਗਣ ਡਿਆ।
ਅੱਛਾ। ਹਾਂ। ਹਾਂ।
ਹੁਣ ਡੈਡੀ ਦਾ ਫੋਨ ਆਇਆ ਉਸੇ ਵੇਲੇ ਡੈਡੀ ਦੌੜ ਗਏ। ਮੈਨੂੰ ਤਾਂ ਸੱਚੀ ਇੰਨੀ ਟੈਨਸ਼ਨ ਆ ਨਾ ਦਿਮਾਗ ਤੇ।
ਦੱਸ ਪੈਂਦੀ ਤੇ ਪੈਣ ਡਈ ਹੈ।
ਮੈਂ ਤਾਂ ਅੱਗੇ ਕਹਿਣ ਡਈ ਕੀ ਪਤਾ ਸਾਡੀ ਕਿਸਮਤ ਕਿਸ ਤਰ੍ਹਾਂ ਦੀ। ਹੁਣ ਜਿੰਨ ਚਿਰ ਡੈਡੀ ਆ ਨਹੀਂ ਜਾਂਦੇ ਮੇਰੀ ਤਾਂ ਜਾਨ ਮੁੱਕੀ ਹੈ।
ਦੱਸ ਹਾਂ।
ਇੱਕ ਫੋਨ ਹੀ ਆਇਆ ਸੀ, ਮੈਨੂੰ ਤਾਂ ਕੋਈ ਦੱਸਿਆ ਵੀ ਨਹੀਂ ਡੈਡੀ ਨੇ, ਮੋਟਰਸਾਈਕਲ ਸਟਾਰਟ ਕਰਕੇ ਚਲ ਗਏ।
ਅੱਜ ਗਏ ਡੈਡੀ? ਦੱਸ। ਅੱਛਾ ਹੂੰ ਹੂੰ।
ਮੈਂ ਤਾਂ ਜੇ ਫੋਨ ਲਾਉਣੀ ਤੇ ਫੋਨ ਵੀ ਨਹੀਂ ਚੁੱਕਿਆ ਮੇਰਾ।
ਹੋਰ ਕੀ ਗੱਲ ਬਣੀ ਉੱਥੇ ਹੈ?
ਉਹ ਤਾਂ ਮੈਂ ਕਹਿਣ ਡਈ ਆ ਕੋਈ ਆਉਣ ਤੇ ਫੇਰ ਹੀ ਪਤਾ ਲੱਗੇ ਕੁਝ।
ਹਾਂ, ਚਿੰਤਾ ਜਿਹੀ ਲੱਗੀ ਹੈ। ਆ ਫੇਰ ਹੀ ਪਤਾ ਲੱਗੇ।
ਕੀ ਗੱਲ ਹੋ ਗਈ ਜੋਤੀ?
ਹਾਂ, ਹੋਣਾ ਕੀ ਸੀ?
ਹੋਣਾ ਕੀ ਸੀ, ਉਹ ਪਤਾ ਨਹੀਂ ਕੋਈ ਫੋਨ ਹੀ ਆਇਆ ਸੀ ਤੇ ਪਤਾ ਨਹੀਂ ਡੈਡੀ ਮੋਟਰਸਾਈਕਲ ਲੈ ਕੇ ਚਲ ਗਏ ਆ, ਤੇ ਹੁਣ ਕੋਈ ਉਹਨਾਂ ਦੇ ਆਇਆ ਹੀ ਪਤਾ ਲੱਗੂ ਕੀ ਗੱਲ ਕੀ ਬਾਤ ਆ।
ਆਏ ਅੰਮ੍ਰਿਤ ਦਾ ਨਹੀਂ ਪ
ਫੋਨ ਕਿੱਦਾਂ ਦਾ ਸੀ ਤੈਨੂੰ ਮਾੜਾ ਮੋਟਾ ਪਤਾ ਲੱਗਾ?
ਨਹੀਂ, ਮੇਰੇ ਨਾਲ ਤਾਂ ਗੱਲ ਹੀ ਨਹੀਂ ਕੋਈ ਹੋਈ। ਡੈਡੀ ਇੰਨਾ ਘਬਰਾਏ ਸੀ, ਮੈਂ ਤਾਂ ਅੱਗੇ ਕਹਿਣ ਡਈ ਵੀ ਪਤਾ ਨਹੀਂ ਟੈਨਸ਼ਨ ਜੇ ਚ ਹੀ ਲੱਗਦਾ ਅਮਰਤ ਦਾ ਹੀ ਕੋਈ ਪਤਾ ਲੱਗਾ। ਠੀਕ ਹੋਏ ਮਹਾਰਾਜ ਸਭ ਸੁੱਖ ਹੀ ਰੱਖੇ।
ਚਲੋ ਪਰਮਾਤਮਾ ਸੁੱਖ ਹੀ ਰੱਖੇ।
ਹਾਂ,
ਅੱਗੇ ਵਿਚਾਰੀ ਮਨਪ੍ਰੀਤ ਨਾਲ
ਅੱਛਾ ਅੱਛਾ ਅੱਗੇ
ਆਪੇ ਏਦਾਂ
ਹੋਇਆ
ਹਾਂ ਹਾਂ
ਹੋਇਆ ਤੇ
ਆਹੋ, ਉਹ ਦੁੱਖ ਦਾ ਜੇ ਭੁੱਲਣ ਨਹੀਂ ਸਾਨੂੰ ਡਿਆ।
ਆਏ ਉਹ ਤਾਂ ਸਾਰੀ ਉਮਰ ਹੀ ਨੀ ਭੁੱਲਣਾ ਜਿੰਨ ਚਿਰ ਆਪਾਂ ਜੀਣਾ ਵਾ।
ਹੂੰ। ਆਹ ਤੇ ਦੂਜਾ ਇਹ ਨਾ ਕਿਤੇ ਪੈ ਜੇ ਹੈ।
ਉਹ ਬੜੇ ਆਹੋ ਉਹ ਤੇ
ਨਹੀਂ ਚਾਚੀ, ਸ਼ੁਭ ਸ਼ੁਭ ਬੋਲ ਨਾ ਹੀ ਪਏ।
ਹਾਂ ਹਾਂ, ਉਹ ਚਿੰਤਾ ਤਾਂ ਹੁਣ ਲੱਗੀ ਹੈ ਨਾ।
ਚਿੰਤਾ ਲੱਗ ਗਈ ਹੈ ਨਾ।
ਆਹੋ, ਚਿੰਤਾ ਤਾਂ ਲੱਗੀ ਹੈ ਨਾ।
ਹਾਂ, ਮੈਂ ਤਾਂ ਆਪ ਕਹਿਣ ਡਈ ਡੈਡੀ ਆਉਣ ਤੇ ਫੇਰ ਹੀ ਪਤਾ ਲੱਗੇ ਕੁਝ।
ਹਾਂ ਹਾਂ।
ਤੂੰ ਡੈਡੀ ਨੂੰ ਮਗਰ ਫੋਨ ਤੇ ਕਰਨਾ ਸੀ।
ਫੋਨ ਕੀਤਾ ਬਥੇਰਾ ਪਰ ਚੁੱਕਿਆ ਹੀ ਨਹੀਂ ਉਹਨਾਂ।
ਹੁਣ ਆਉਣਗੇ ਤਾਂ ਫੇਰ ਹੀ ਪਤਾ ਲੱਗੂਗਾ ਕੀ ਗੱਲ ਹੋਈ ਕੀ ਨਹੀਂ।
ਟੈਨਸ਼ਨ ਨਾਲ ਮੇਰਾ ਤਾਂ ਆਪ ਬੀਪੀ ਵੱਧ ਜਾਂਦਾ ਵਾ।
ਹੂੰ।
ਨਹੀਂ ਨਹੀਂ ਚੱਲ ਤੂੰ ਟੈਨਸ਼ਨ ਨਾ ਲੈ।
ਹਾਂ
ਤੇ ਉਸ ਤਰ੍ਹਾਂ ਇਹ ਆ ਵੀ ਮਾੜਾ ਜਿਹਾ ਫੋਨ ਕਰਕੇ ਪੁੱਛ ਲੈ ਵੀ ਡੈਡੀ ਸੌਖੇ ਆ।
ਹੁਣ ਮੈਂ ਲਾਉਣ ਡਈ ਫੋਨ ਚੁੱਕਿਆ ਨਹੀਂ, ਬੈਲ ਜਾਣ ਡਈ, ਮੈਨੂੰ ਕੀ ਪਤਾ ਮੋਟਰਸਾਈਕਲ ਤੇ ਆਉਣ ਨਹੀਂ ਦੇ
ਆਹੋ, ਇਹ ਵੀ ਹੋ ਸਕਦਾ ਵਾ ਕਿ
ਹਾਂ
ਰਸਤੇ 'ਚ। ਤੇ
ਆਉਣ ਡੇ ਆ ਤੇ ਵਿਚਾਰੇ ਨਾ
ਹਾਂ
ਫਿਰ ਮੈਂ ਹਾਰ ਕੇ ਫੋਨ ਕੱਢਤਾ, ਹਾਰ ਕੇ ਮੈਂ ਜੀ ਭੈਣੀ ਇੱਥੇ ਮੈਂ ਵੀ ਇੰਨੀ ਆ ਰਸਤੇ 'ਚ ਕਿਤੇ ਆਉਂਦੇ ਆਉਂਦੇ ਨਾ ਆਉਣ ਬਾਹਰ।
ਫੋਨ ਚੁੱਕਣ ਡੇ ਹੋਣਾ।
ਅੱਜ ਦਿਨਾਂ ਦੀ ਗੱਲ ਨਾ, ਦਿਨਾਂ ਦੇ ਹੇਰ ਫੇਰ ਵੇਖ ਹਨਾ।
ਹੂੰ ਹੂੰ।
ਜੇ ਉਹ ਮਨਪ੍ਰੀਤ ਵਾਲਾ ਤੇ ਉਹ ਇ- ਇ- ਇੰਨੀ ਚੰਗੀ ਇੰਨੀ ਚੰਗੀ ਤੇ ਉਹਦਾ ਪਤਾ ਨਹੀਂ ਲੱਗਾ ਇੱਕ ਮਿੰਟ ਦੇ ਵਿੱਚ ਕੀ ਇਹ ਭਾਣਾ ਬਣ ਕੇ ਤੇ ਉਹ ਗਈ।
ਹਾਂ, ਚਲੋ ਮਹਾਰਾਜ ਤੰਦਰੁਸਤੀ ਬਖਸ਼ੇ ਬਾਬਾ।
ਤੇ ਜੇ ਇਹ ਆ ਤੇ ਇਹ ਉਸ ਤੋਂ ਪਹਿਲਾਂ ਪਾ ਗਈ ਸੀ ਤੁਹਾਨੂੰ ਆ- ਆਪਣੀ ਟੈਨਸ਼ਨ।
ਹਾਂ ਹਾਂ।
ਟੈਨਸ਼ਨ ਤੇ ਚਲੋ ਇਹਦੀ ਪਹਿਲਾਂ ਹੀ।
ਚਲ ਕੋਈ ਗੱਲ ਨਹੀਂ, ਤੂੰ ਏਦਾਂ ਨਾ ਸੋਚ, ਪਰਮਾਤਮਾ ਸਭ ਕੁਝ ਸਹੀ ਕਰੂਗਾ। ਕੀ ਪਤਾ
ਸਹੀ ਕਰੂਗਾ ਹਨਾ।
ਹੂੰ।
ਓਦਾਂ ਹੀ ਫੋਨ ਕੀਤਾ ਹੋਏ ਉਹਨਾਂ ਨੇ।
ਮੈਂ ਤਾਂ ਆਪਾਂ ਨਹੀਂ ਸਭ ਠੀਕ ਹੀ ਹੋਏ।
ਹਾਂ।
ਹੁਣ ਡੈਡੀ ਆਉਣ ਤੇ ਪਤਾ ਲੱਗੇ। ਆਜੋ ਘਰ ਤੁਸੀਂ।
ਚਲੋ ਚਲ ਕੋਈ ਨਹੀਂ, ਆ ਜਾਂਦੇ ਆ।
ਨਹੀਂ ਨਹੀਂ ਘਰ ਕੀ ਆਉਣਾ ਵਾ, ਆਉਂਦੇ ਆ ਭਾਜੀ ਤੇ ਫੇਰ ਹੀ ਕੋਈ ਪਤਾ ਲੱਗਦਾ ਫੇਰ ਹੀ।
ਹੈਂ
ਉਹ ਤਰ੍ਹਾਂ ਹੁਣ ਧਿਆਨ ਤਾਂ ਸਾਰਿਆਂ ਦਾ ਹੋ ਗਿਆ ਵੀ ਇਹ ਇੱਕ ਦੁੱਖ ਭੁੱਲਾ ਨਹੀਂ ਤੇ ਦੂਜੇ ਵਾਰ ਪਾਸੇ ਪਤਾ ਨੀ ਕੀ ਬਣਿਆ ਈ ਓ।
ਡੈਡੀ ਆ ਗਏ ਜੀ?
ਭਾਜੀ ਆ ਗਏ ਹੈਂ? ਠੀਕ ਠਾਕ?
ਡੈਡੀ ਪਰੇਸ਼ਾਨ ਜੇ ਲੱਗਣੇ, ਪਾਣੀ ਲਿਆਵਾਂ ਜੇ?
ਨਾ ਨਾ, ਪਾਣੀ ਪਾਣੀ ਨਹੀਂ ਪੀਣਾ।
ਤੇ ਕਿੱਥੇ ਗਏ ਤੁਸੀਂ?
ਉਹ ਮੈਨੂੰ ਤਾਂ ਟੈਲੀਫੋਨ ਆਇਆ ਸੀ।
ਕਿਹਦਾ ਫੋਨ ਆਇਆ ਸੀ? ਇੰਨੇ ਛੇਤੀ ਛੇਤੀ ਭੱਜ ਗਏ, ਕਾਹਲੀ ਕਾਹਲੀ। ਮੈਂ ਤਾਂ ਚਾਹ ਧਰੀ ਤੇ ਮੈਂ ਅੱਗੇ ਕਹਿਣ ਡੈਡੀ ਪਤਾ ਨੀ ਕਿੱਧਰ ਚਲ ਗਏ।
ਉਹ ਚੌਂਕੀਓਂ ਟੈਲੀਫੋਨ ਆਇਆ ਸੀ।
ਚੌਂਕੀਆਂ?
ਆਹ।
ਡੈਡੀ ਸੁੱਖ ਤਾਂ ਹੈਗੀ ਆ, ਉਹ ਗੱਲ ਸੱਚ ਤਾਂ ਨਹੀਂ ਨਿਕਲੀ? ਅਮਰਤ ਕਿਸੇ ਦੇ ਨਾਲ ਤਾਂ ਨਹੀਂ ਚਲ ਗਈ?
ਹੂੰ।
ਨਹੀਂ ਤੇ ਫਿਰ ਤੁਹਾਨੂੰ ਮਿਲੀ ਉੱਥੇ? ਤੁਸੀਂ ਲੈ ਹੀ ਆਉਂਦੇ ਉਹਨੂੰ।
ਨਾ। ਮਿਲਣਾ ਕਿੱਥੇ ਹੁਣ?
ਕਿਉਂ? ਤੇ ਨਾਲ ਤੇ ਲੈ ਆਉਂਦੇ ਉਹਨੂੰ।
ਨਾਲ ਲਿਆਉਣ ਵਾਲੇ ਥਾਂ ਨਹੀਂ ਗਈ।
ਤੇ ਕਿੱਥੇ ਚਲ ਗਈ ਆ?
ਉਹ ਤਾਂ ਉੱਥੋਂ ਨਹਿਰ ਚੋਂ ਲੱਭੀ।
ਹਾਏ, ਨਹਿਰ ਚੋਂ ਲੱਭੀ ਆ? ਤੇ ਠੀਕ ਤਾਂ ਹੈਗੀ ਆ? ਹਾਏ, ਰੱਬ ਤਾਂ ਸਾਡੇ ਨਾਲ ਉੱਤਰ ਕੇ ਲੜਨ ਡਿਆ ਵਾ। ਅੱਗੇ ਤਾਂ ਮਨਪ੍ਰੀਤ ਦਾ ਦੁੱਖ ਨਹੀਂ ਭੁੱਲਣ ਡਿਆ ਤੇ ਹੁਣ ਇਹਦਾ।
ਮਾੜੀ ਹੋਈ ਹੈ।
ਪਰ ਡੈਡੀ ਉਹ ਇਹੋ ਜਿਹੇ ਕੰਮ ਕਰ ਨਹੀਂ ਸਕਦੀ, ਨਹਿਰ 'ਚ ਛਾਲ ਨਹੀਂ ਮਾਰ ਸਕਦੀ।
ਭਾਜੀ ਤੁਸੀਂ ਅਹ, ਪੂਰੀ ਪਛਾਣੀ ਲਾਸ਼ ਹੋਰ ਕਿਸੇ ਨਾ ਕਿਤੇ ਹੋਵੇ ਹੈ।
ਨਹੀਂ ਨਹੀਂ, ਉਹ ਹੋਏ
ਮੈਂ ਪਰ ਡੈਡੀ ਉਹਦੀ ਪੂਰੀ ਗਰੰਟੀ ਲੈਣੀ, ਮੈਂ ਇੱਥੇ ਰਹੀ ਆ ਨਾ, ਉਹ ਇਸ ਤਰ੍ਹਾਂ ਦਾ ਕੰਮ ਨਹੀਂ ਉਹ ਕਰ ਸਕਦੀ। ਤੇ ਤੁਹਾਨੂੰ ਤਾਂ ਮੈਂ
ਨਹੀਂ, ਕੱਪੜੇ ਕੱਪੜੇ ਕੁਪੜੇ ਹੋਈ ਉਹਦੇ, ਚੁੰਨੀ ਵੀ ਉਹ ਹੋਈ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ, ਉਹਦੇ ਨਾਨਕਿਆਂ ਦਾ ਸਾਰਾ ਕਸੂਰ ਆ, ਵਿੱਚੇ ਮਾਮੇ ਦੀ ਨੂੰਹ ਨੂੰ ਲਿਖਾਓ।
ਲਿਖਾਉਣਾ ਕੀ, ਉਹ ਪੁਲਿਸ ਵਾਲੇ ਲੈ ਗਏ, ਉੱਥੋਂ ਪੋਸਟਮਾਰਟਮ ਕਰਕੇ ਤੇ
ਹਾਏ, ਰੱਬ ਤਾਂ ਸਾਡੇ ਨਾਲ ਉੱਤਰ ਕੇ ਹੀ ਲੜਨ ਡਿਆ ਵਾ ਜਿੱਦਾਂ।
ਤੇ
ਉਹ ਪੈਂਦੀ ਤੇ ਪੈਣ ਡਈ ਅੱਗੇ ਮਨਪ੍ਰੀਤ ਵੱਲੋਂ ਤੁਸੀਂ ਤੇ ਹੁਣ ਇੱਧਰ ਹੋ ਗਈ।
ਸਾਨੂੰ ਤਾਂ ਜੇ ਸਾਡੇ ਜ਼ਖਮ ਉਹ ਹੀ ਨਹੀਂ ਸੋ ਇਹ ਕਹਿ ਰਹੇ ਹੋਏ ਤੇ।
ਕਿੱਥੇ ਬਹਿ ਕੇ ਲੇਖ ਲਿਖਾ ਲਏ ਤੁਸੀਂ ਭਾਜੀ, ਦੋ ਤੇ ਦੋਵੇਂ ਤੋੜ ਕੇ ਬਹਿ ਗਏ ਜੀ।
ਉਹ ਤਾਂ ਫਿਰ ਉੱਥੇ ਉਹਨਾਂ ਸੰਸਕਾਰ ਕਰਤਾ ਉਹਦਾ। ਲਿਆਉਣ ਵਾਲੀ ਸਾਰੀ ਗਲੀ ਸੀ, ਲਿਆਉਣਾ ਗਈ ਉਹਨੂੰ।
ਫਿਰ ਵੀ ਚੰਗੀ ਤਰ੍ਹਾਂ ਪਛਾਣ ਨਹੀਂ ਨਾ।
ਅਹ ਮੈਂ ਪਛਾਣ ਤਾਂ ਬੜੀ ਕੀਤੀ ਮੈਂ ਉਹਦੀ। ਉਹਦੇ ਦੋ ਤਿੰਨ ਨਿਸ਼ਾਨ ਹੈਗੇ ਸੀ, ਇੱਕ ਧੌਣ ਤੇ ਤਿੰਨ ਸੀ, ਉਹ ਇੱਕ
ਤੇ ਰੱਬ ਨੇ ਜ਼ੁਲਮ ਕੀਤਾ।
ਇੱਕ ਉਹਦੇ ਪੈਰ ਤੇ ਛਾਟੀ ਉਹ ਵੀ।
ਹੂੰ।
ਪੱਕਾ ਅਮਰਤੀ ਕੀ ਤਾਂ ਕੋਈ ਹੋਰ ਹੋਏ।
ਹੂੰ। ਉਹ
ਹਾਏ ਰੱਬਾ, ਤੂੰ ਸਾਡੇ ਨਾਲ ਕੀ ਕਰਨ ਡਿਆ ਵਾ?
ਚਲੋ ਹੌਸਲਾ ਰੱਖੋ ਹੁਣ, ਕੀ ਕਰਨਾ ਹੈ?
ਹਾਏ ਚਾਚੀ, ਹੌਸਲਾ ਹੁੰਦਾ ਵਾ।
ਹੁੰਦਾ ਤਾਂ ਨਹੀਂ ਹੈਗਾ, ਕੀ ਕਰਨਾ ਫਿਰ?
ਚਲੋ ਕੀ ਕਰਨਾ, ਮਹਾਰਾਜ ਦੇ ਰੰਗ ਵਾ।
ਦੋਵੇਂ ਮਾਂ ਦੀਆਂ ਹੀ ਬਣ ਗਈਆਂ,
ਹਾਂ।
ਆਹ।
ਕਿਤੇ ਪਿਓ ਵਜੇ ਇੱਕ ਨਾ ਰਹੇ।
ਹੂੰ।
ਚਲੋ ਕੀ ਕਰਨਾ ਫਿਰ ਹੁਣ, ਲਿਆ ਕੇ ਉਹਨੂੰ ਇੱਥੇ ਕੀ ਕਰਨਾ, ਲਿਆਉਣ ਵਾਲੀ ਨਹੀਂ।
ਹਾਏ ਅਮਰਤ, ਤੁਹਾਨੂੰ ਮਾਸਾ ਤਰਸ ਨਹੀਂ ਆਇਆ ਆਪਣੀ ਭਾਬੀ ਤੇ? ਹਾਏ।
ਕੀ ਕਰਨਾ।
ਹਾਏ, ਤੁਹਾਡੇ ਵੀਰ ਨੂੰ ਰੱਖੜੀ ਕੌਣ ਬੰਨਿਆ ਕਰੂਗਾ ਆ ਕੇ?
ਰੱਬ ਵੀ ਉੱਤਰ ਕੇ ਲੜਿਆ ਵਾ ਹੈਂ।
ਭਾਜੀ ਫਿਰ ਕੀਤਾ ਪ੍ਰਾਹੁਣੇ ਨੂੰ ਫੋਨ?
ਫੋਨ ਕੀਤਾ ਉਹਨੂੰ, ਉਹ ਤਾਂ ਅੱਗੇ ਬੜਾ ਦੁਖੀ ਆ ਤੇ
ਦੁੱਖ ਫੜ ਤੇ ਪਹਾੜ ਹੀ ਟੁੱਟ ਗਏ ਸਾਡੇ ਤੇ।
ਹਾਂ ਕਹਿੰਦਾ ਹਾਂ
ਯਾਰ ਦੁੱਧ ਬਿਲਕੁਲ ਹੀ ਔਖੇ ਹੋ ਗਏ।
ਉਹਨਾਂ ਦੇ ਘਰ ਤਾਂ ਅੱਗੇ ਪਈ, ਹੁਣ ਤਾਂ ਕੁਝ ਨਹੀਂ ਦੀਦਾ।
ਅੱਗੇ ਬਿਪਤਾ ਪਈ ਤੇ
ਕਹਿੰਦਾ ਆਉਣਾ ਮੈਂ, ਤੁਰ ਪਿਆ ਸੀ ਇੱਥੇ। ਹਾਂ
ਕੀ ਕਰਾਂਗੇ ਮੁੜ ਕੇ ਵਿਚਾਰੇ ਦੇ ਫੇਰ ਚੱਲੇ ਜ਼ਖਮ ਦੋਹਰੇ ਹਰੇ ਹੋ ਗਏ।
ਹਾਂ ਉਹ ਅੱਗੇ ਵਿਚਾਰਾ ਗੋਡੇ ਗੋਡੇ ਦੁਖੀ ਆ।
ਅੱਗੇ ਦੁਖੀ ਸੀ ਤੇ ਹੋਰ ਰੱਬ ਨੇ ਦੁਖੀ ਕਰ ਦਿੱਤਾ।
ਕੀ ਕਰਨਾ ਫਿਰ, ਮਹਾਰਾਜ ਦੇ ਰੰਗ ਵਾ। ਕੀ ਪਤਾ ਕੀ ਹੋਇਆ ਤੇ ਕੀ ਨਹੀਂ ਹੋਇਆ, ਇਸ ਗੱਲ ਦਾ ਹੁਣ ਪਤਾ ਵਾ?
ਕਿ ਕਿਹੜੇ ਹਿਸਾਬ ਨਾਲ ਕਿਸਮਤ
ਇਹ ਗੱਲ ਦਾ ਤਾਂ ਕਿਸੇ ਨੂੰ ਨਹੀਂ ਨਾ ਪਤਾ
ਆਹੋ ਜੇ
ਇਹ ਭਾਣਾ ਵਰਤ ਜਾਣਾ।
ਕਿ ਕੀ ਹੋਇਆ,
ਹੀ ਬਣਾ ਜੇ ਹੀ ਬਣਾ ਗਈ, ਕੀ ਪਤਾ ਕਿਸੇ ਨੇ ਮਾਰ ਕੇ ਸੁੱਟ ਦਿੱਤੀ ਆ ਕਿ ਜਾਂ ਕੀ ਆਪ ਪੈ ਗਈ, ਕੀ ਹੋ ਗਿਆ।
ਕਿ ਮਾਰ ਕੇ ਸੁੱਟਤੀ ਜਾਂ ਕੀ ਕਰਤਾ ਕੀ ਨਹੀਂ ਕੀਤਾ।
ਇਹ ਹੁਣ ਉਹਨੂੰ ਹੀ ਪਤਾ ਨਾ ਉਹਦੇ ਨਾਲ ਜਿਹਦੇ ਨਾਲ ਵਾਪਰੀ ਇਸ ਤਰ੍ਹਾਂ।
ਹਾਂ ਆ ਇਹ ਤਾਂ ਹੁਣ ਜਿਹਦੇ ਨਾਲ ਵਾਪਰੀਆਂ ਉਹਨੂੰ ਪਤਾ।
ਜਿੰਨਾ ਵਾਪਰੀ ਆ ਨਾ
ਹਾਂ
ਹਾਂ
ਜਾਂ ਭਾਜੀ ਤੁਹਾਨੂੰ ਪਤਾ
ਹਾਂ
ਹਾਂ
ਜਿੰਨਾ ਦੇ ਅੰਦਰਾਂ ਹੀ ਦੁੱਖ ਸਹਾਰਨੇ ਵੀ ਔਖੇ ਹੋ ਗਏ।
ਕਰਨਾ ਫਿਰ ਹੁਣ ਮਹਾਰਾਜ ਦੇ ਰੰਗ ਮੰਨਣੇ ਪੈਣੇ।
ਮੈਂ ਤਾਂ ਇੱਕ ਦਿਨ ਅੱਗੇ ਫੋਨ ਲਾਇਆ, ਮਨਜੋਤ ਭਾਜੀ ਦੀ ਮੰਮੀ ਨੇ ਚੁੱਕਿਆ, ਉਹ ਤਾਂ ਆਪ ਵਿਚਾਰਾ ਬੁਝਿਆ ਬੁਝਿਆ ਰਹਿੰਦਾ।
ਉਹ ਅੱਗੇ ਦੁਖੀ ਸੀ ਤੇ ਹੋਰ ਰੱਬ ਨੇ ਦੁਖੀ ਕਰ ਦਿੱਤਾ ਉਹਨੂੰ।
ਹਾਂ
ਕੀ ਕਹਿਣ ਡਿਆ, ਆਉਣ ਲੱਗੇ?
ਆਂਦਾ ਆਉਣਾ ਮੈਂ।
ਰਾਣੀ ਆਪਣੇ ਪਿਓ ਵੱਲ ਵੇਖ ਲਈ ਸੀ ਉਹ।
ਆ ਕੇ ਵੀ ਉਹਨੇ ਕੀ ਕਰਨਾ, ਆ ਕੇ ਵੀ ਉਹਨੇ ਕੀ ਕਰ ਲੈਣਾ ਹੁਣ।
ਡੈਡੀ ਮੰਨੋ ਜਾਂ ਨਾ ਮੰਨੋ, ਸਾਰਾ ਕਸੂਰ ਹੀ ਤੁਹਾਡੇ ਸਹੁਰਿਆਂ ਦਾ ਵਾ। ਇੱਥੋਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਮੇਰੇ ਨਾਲ ਲੜਦੀ, ਪਰ ਇਹੋ ਜਿਹੇ ਕਦਮਾਂ ਨੇ ਕਦੀ ਨਹੀਂ ਚੁੱਕਿਆ। ਜ਼ਰੂਰ ਕੋਈ ਨਾ ਕੋਈ ਗੱਲ ਰਣਜੀਤ ਨਾਲ ਹੋਈ ਜਿਹੜੀ ਉਹਨੂੰ ਇੰਨੀ ਨੌਬਤ ਆ ਗਈ ਹੈ ਨਹਿਰ 'ਚ ਛਾਲ ਮਾਰਨ ਵਾਲੀ।
ਕੀ ਤਾਂ ਮਾਰੀ ਆ ਕੇ ਕੀ ਹੋਇਆ ਕਿ ਸੁੱਟਤੀ ਕਿ ਕੀ ਹੁਣ ਇਹ ਤਾਂ ਹੁਣ ਉਹਨੇ ਜੋ ਉਹਦੇ ਨਾਲ ਬੀਤੀ ਉਹਨੂੰ ਪਤਾ ਉਹ
ਕੀ ਪਤਾ ਆਪ ਹੀ ਨਹੀਂ ਸੋਟਾ ਹੀ ਧੱਕਾ ਮਾਰ ਕੇ ਤੇ ਪੋਚੇ ਪਾਉਣ ਇੱਥੇ ਆ ਗਈ ਉਦਣ।
ਕੀ ਹੁਣ ਕਹਿ ਸਕਦੇ, ਕਿਹਨੂੰ ਕਹਿ ਦਈਏ ਹੁਣ।
ਹੁਣ ਮੈਂ ਤਾਂ ਜ਼ਿਆਦਾ ਤਾਂ ਨਹੀਂ ਕਹਿੰਦੀ, ਤੁਸੀਂ ਤਾਂ ਹੇਜ ਕਰਦੇ, ਤੁਹਾਡੇ ਸਹੁਰੇ ਜੋ ਉੱਥੇ ਆ।
ਉਹ ਸਹੁਰਿਆਂ ਦੀ ਨਹੀਂ ਗੱਲ, ਹੁਣ ਕਹੀਏ ਕੀ ਜਦੋਂ ਸਾਨੂੰ ਪਤਾ ਹੀ ਕੱਖ ਨਹੀਂ ਕੀ ਕਹੀਏ ਹੁਣ ਦੱਸ।
ਮੈਂ ਲਾਉਣੀ ਨਾ ਫੋਨ, ਉਹਦੀ ਖਾਤਰ ਕਰਦੀ, ਫੋਨ ਕਰਕੇ ਪੁੱਛਦੀ ਆ ਨਾ ਕੀ ਗੱਲ ਹੋਇਆ, ਕੋ ਦੱਸ ਸੱਚੀ ਗੱਲ ਵੀ ਕੁੜੀ ਸਾਡੀ ਲੜੀ ਨਹੀਂ ਤੇ ਮੈਨੂੰ ਪਤਾ ਉਹ ਬੁੱਈ ਦੇ ਡੈਡੀ ਇੰਨੀ ਹੈ ਨਹੀਂ ਆ, ਇੰਨੀਆਂ ਗੱਲਾਂ ਘਰ ਚ ਹੋਈ ਤਾਂ ਨਾ ਉਹਨੇ ਇਹੋ ਜਿਹਾ ਕਦਮ ਚੁੱਕਿਆ ਜਿਹੜਾ ਉਹਨੇ।
ਹਾਂ ਲੜਦੀ ਲੁੜਦੀ ਤੇ ਨਹੀਂ, ਇਹੋ ਜਿਹੀ ਤੇ ਨਹੀਂ ਉਹ ਹੈਗੀ।
ਪਰ ਮੈਂ ਉਹਦੀ ਗਰੰਟੀ ਲੈਣੀ ਆ, ਪਰ ਉਹ ਇਹੋ ਜਿਹੇ ਕੰਮ ਨਹੀਂ ਕਰ ਸਕਦੀ।
ਤੇ ਪਰ ਹੁਣ ਹੋ ਗਿਆ, ਹੁਣ ਜਿਹੜਾ ਹੋ ਗਿਆ, ਹੁਣ ਕੀ ਕਰੀਏ।
ਨਹੀਂ ਮੈਂ ਫੋਨ ਕਰਕੇ ਪੁੱਛਦੀ ਆ ਨਾ ਹੁਣੇ ਉਹਨੂੰ।
ਫੋਨ ਕਰਕੇ ਉਹਨੇ ਹੁਣ ਕੀ ਕਰ ਲੈਣਾ ਵਾ ਤੇ ਕੀ ਮਿਲ ਜਾਣਾ ਫੋਨ ਕੀਤਿਆਂ।
ਗਲਤੀ ਨਾਨਕਿਆਂ ਦੀ ਆ।
ਆ ਜੋ ਹੱਥੋਂ ਨਿਕਲ ਗਿਆ ਹੁਣ ਮੁੜ ਕੇ ਥੋੜ੍ਹਾ ਆ ਜਾਣਾ ਉਹਨੇ।
ਜਦੋਂ ਆਉਣਾ ਵਾ ਹਾਂ ਆਉਣਾ, ਪਰ ਹੁਣ ਸਾਰੀ ਉਮਰ ਦਾ ਭੁਲੇਖਾ ਤੇ ਪਾ ਗਈ ਨਾ।
ਹਾਂ ਭੁਲੇਖਾ ਤਾਂ ਹੁਣ ਪਾ ਗਈ, ਹੁਣ ਜਦੋਂ ਸਾਨੂੰ ਪਤਾ ਹੀ ਕੱਖ ਨਹੀਂ ਤੇ ਅਸੀਂ
ਕਿ ਪਤਾ ਹੀ ਕੁਛ ਨਹੀਂ ਵੀ ਕੀ ਬਣਿਆ ਕੀ ਨਹੀਂ ਬਣਿਆ।
ਹਾਂ ਕੀ ਹੁਣ ਕਰ ਸਕਦੇ ਅਸੀਂ ਕਿਸੇ ਨੂੰ ਐਵੇਂ ਕੀ ਕਹੀਏ ਹੁਣ, ਉਹਨਾਂ ਨੂੰ ਕੀ ਕਹੀਏ ਤੇ ਕਿਸੇ ਨੂੰ ਕੀ ਕਹੀਏ ਜਦੋਂ ਸਾਨੂੰ ਅਜੇ ਤੱਕ ਕੋਈ ਪਤਾ ਹੀ
ਕਿਸੇ ਨੂੰ ਫੋਨ ਕਰਕੇ ਦੱਸ ਹੀ ਦਿੰਦੀ ਵੀ ਕੀ ਮੇਰੇ ਨਾਲ ਬੀਤਣ ਬੀਤਣ ਡਈ।
ਰਿਸ਼ਤੇਦਾਰੀ ਦਾ ਮਾਮਲਾ ਹੋਣਾ ਹੈ।
ਨਹੀਂ ਲੱਗਾ, ਕੀ ਪਤਾ ਹੀ ਕੱਖ ਨਹੀਂ ਲੱਗਾ।
ਪੂਰੇ ਪੂਰੇ ਕਰਕੇ ਪਾਲੀਆਂ ਸੀ।
ਹਾਂ।
ਦੇ ਕੱਪੜੇ ਧੋਤੇ ਆ, ਮੈਂ ਚੱਲ ਜੋੜ ਕੇ ਰੱਖ ਹੀ ਲਵਾਂ।
ਹੁਣ ਪਤਾ ਨੀ ਕਿਹਦਾ ਆ ਗਿਆ। ਜੋਤੀ ਦੀਦੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਜੋਤੀ ਦੀਦੀ। ਕਿਉਂ, ਅਸੀਂ ਕੀ ਕਰਤਾ ਵਾ? ਦੱਸੋ ਤਾਂ ਸਹੀ, ਗੱਲ ਕੀ ਹੋਈ ਆ, ਅਸੀਂ ਕੀਤਾ ਕੀ ਆ? ਛਾਲ ਮਾਰਤੀ, ਛਾਲ ਮਾਰਤੀ, ਉਹ ਕਿੱਦਾਂ? ਜੋਤੀ ਦੀਦੀ, ਮੇਰੀ ਗੱਲ ਸੁਣੋ ਧਿਆਨ ਨਾਲ, ਸਾਡੇ ਇੱਥੇ ਕੋਈ ਗੱਲ ਨਹੀਂ ਹੋਈ ਏਦਾਂ ਦੀ। ਚੰਗੀ ਭਲੀ ਇੱਥੇ ਰਹਿਣ ਦੀ ਸੀ, ਸਾਰਾ ਕਸੂਰ ਤੁਹਾਡਾ ਹੀ ਆ। ਤੁਹਾਡੇ ਨਾਲ ਕੋਈ ਗੱਲ ਹੋਈ ਹੋਣੀ ਇਹਦੇ ਨਾਲ ਏਦਾਂ ਦੀ? ਬਹੁਤੀਆਂ ਗੱਲਾਂ ਨਾ ਕਰੋ ਚੰਗਾ, ਸਾਰਾ ਕਸੂਰ ਤੁਹਾਡਾ ਹੀ ਆ। ਮੰਮੀ ਜੀ, ਆ ਸੁਣ ਲਓ ਜੋਤੀ ਦੀਦੀ ਦੀਆਂ ਗੱਲਾਂ।
ਕੀ ਗੱਲ ਹੋਈ ਆ ਪੁੱਤ?
ਆ ਸੁਣੀ ਜਾਓ ਤੁਸੀਂ ਖੁਦ ਹੀ, ਫੇਰ ਤੁਸੀਂ ਕਹਿਣਾ ਮੈਂ ਮਾੜੀ ਆ।
ਕੀ ਕਹਿੰਦੀ ਆ? ਨਹੀਂ, ਮੈਨੂੰ ਦੱਸੋ ਸਹੀ ਕੀ ਕਹਿੰਦੀ ਆ?
ਤੁਸੀਂ ਸੁਣੀ ਜਾਓ। ਹਾਂਜੀ ਜੋਤੀ ਦੀਦੀ, ਬੋਲੋ ਹੁਣ।
ਹਾਂ ਹਾਂ, ਸਾਰਾ ਕਸੂਰ ਹੀ ਤੁਹਾਡਾ ਵਾ। ਆ ਮੰਮੀ ਆਪਣੀ ਨੂੰ ਫੋਨ ਦੇ, ਮੈਂ ਮਾਮੀ ਨੂੰ ਦੱਸਾਂ ਸਾਰਾ।
ਸੁਣੀ ਜਾਓ। ਉਹਨੂੰ ਵਿਚਾਰੀ ਨੂੰ ਫੋਨ ਕਿਉਂ ਦੇਵਾਂ? ਉਹ ਅੱਗੇ ਬੜੀ ਤੰਦਰੁਸਤ ਬੈਠੀ ਆ।
ਮੈਂ ਤੰਦਰੁਸਤ ਕੀ ਤੇ ਤੂੰ ਵੀ ਬਿਮਾਰ ਕੀਤਾ ਉਹਨੂੰ ਵੀ।
ਉਹ ਜਾ ਗਾ, ਆਪਣਾ ਕੰਮ ਕਰ ਜਾ ਕੇ, ਵੱਡੀ ਆਈ ਤੂੰ।
ਘਰ ਤੇ ਬੈਠੀ ਸਾਰਾ ਦਿਨ ਉਹਨੂੰ ਕੰਮ ਨਾ ਆਂਦੀ, ਹੁਣ ਉਹ ਵਿਚਾਰੀ ਬੈਠੀ ਆ ਤੇ ਹੁਣ ਆਨੀ ਉਹਨੂੰ ਕੀ ਫੋਨ ਦੇਵਾਂ।
ਤੂੰ ਬੁੱਢੇ ਬੜੇ ਬੜਾ ਸੁੱਖ ਦੇਣ ਡਈ ਫੁੱਫੜ ਨੂੰ।
ਛੱਡ ਫਿਰ, ਸਾਰਾ ਕਸੂਰ ਹੀ ਤੁਹਾਡਾ। ਮੈਂ ਤਾਂ ਅੰਨੀ ਡੈਡੀ ਨੂੰ ਕਹਿੰਦੀ ਥਾਣੇ ਜਾ ਕੇ ਮਨਜੋਤ ਭਾਜੀ ਨੂੰ ਨਾਲ ਲੈ ਤੇ ਤੁਹਾਡੇ ਤੇ ਦਰਖਾਸਤ ਦੇ ਦੇ ਕੇ ਆਏ।
ਤੂੰ ਆਈ ਵੱਡੀ ਦਰਖਾਸਤਾਂ ਦੇਣ ਵਾਲੀ, ਚੱਲ ਗਾ ਆਪਣਾ ਕੰਮ ਕਰ ਜਾ ਕੇ। ਘਰ ਤੇਰੇ ਕੋ ਆਪਣਾ ਸਾਂਭਿਆ ਨਹੀਂ ਜਾਂਦਾ ਤੇ ਗੱਲਾਂ ਕਰਦੀ ਫਿਰਦੀ ਬਹੁਤੀਆਂ, ਐਵੇਂ ਬੋਲੀ ਜਾਂਦੀ ਬਕ ਬਕ ਬਹੁਤਾ ਹੀ।
ਕੰਮ ਤਾਂ ਤੇ ਕੀਤਾ ਹੀ ਆ, ਕੀ ਤਾਂ ਕਹਿੰਦਾ ਘਰ ਸੁੱਟ ਕੇ ਰੱਖਦਾ ਵਾ। ਵੱਕ ਵੱਕ ਬੋਲੀ ਜਾਂਦੀ ਇੱਕ ਤੂੰ ਹੀ ਨੀ ਕੱਕਾ ਦੇ ਕਰ ਦੇਣਾ ਲੜੀ ਲੁੜੀ ਹੋਏ।
ਇਹੋ ਜਿਹੇ ਕੰਮ ਕਰਨਾ ਜੋਤੀ ਤੂੰ ਗਿੱਜੀ ਆ ਚੰਗਾ, ਅਸੀਂ ਨੀ ਕਦੀ ਇਹੋ ਜਿਹੇ ਕੰਮ ਕੀਤੇ ਧੱਕੇ ਧੁੱਕੇ ਦੇਣ ਵਾਲੇ। ਇਹ ਤੇਰੇ ਚ ਰਿਵਾਜ ਹੋਣੇ ਆ ਏਦਾਂ ਦੇ।
ਆ ਤੂੰ ਆ ਬੱਲੇ, ਤੂੰ ਤਾਂ ਸੱਚੀ ਪਵਿੱਤਰੀ ਆ ਨਾ।
ਜਾ ਦਫਾ ਹੋ ਜਾ ਕੇ, ਬਹੁਤੀਆਂ ਗੱਲਾਂ ਕਰਦੀ ਵੱਡੀ ਆਈ ਤੂੰ।
ਆ ਆਹ ਸੱਚੀਆਂ ਕਰਾਉਣ ਲੱਗੀ ਹੁਣ ਫੋਨ ਕੱਟ ਦਾ ਕੱਟ ਦੇ ਦਫਾ ਹੋ।
ਘਰ ਤੇਰੇ ਕੋ ਸਾਂਭਿਆ ਨਹੀਂ ਗਿਆ ਤੇ ਗੱਲਾਂ ਕਰਨ ਲੱਗੀ ਬਹੁਤੀਆਂ। ਦਫਾ ਹੋ ਪਰਾਂ।
ਕੀ ਗੱਲ ਕੀ ਹੋਈ ਆ ਪੁੱਤ?
ਪਰ ਡੈਡੀ ਹੁਣ ਵੇਖ ਲਓ ਫੋਨ ਉਹਨਾਂ ਕੱਟਤਾ ਵਾ। ਤੇ ਸੱਚੀ ਹੁੰਦੀ ਤੇ ਫਿਰ ਮੇਰੀ ਗੱਲ ਤਾਂ ਪੂਰੀ ਸੁਣ ਲੈਂਦੀ। ਕਸੂਰ ਹੀ ਸਾਰਾ ਮੰਨੋ ਜਾਂ ਨਾ ਮੰਨੋ ਉਹਨਾਂ ਦਾ ਹੀ ਆ।
ਹੁਣ ਉਹਨਾਂ ਨੂੰ ਕਿੱਦਾਂ ਕਹੀ ਜਾਈਏ, ਕਿੱਦਾਂ ਕਹੀਏ ਉਹਨਾਂ ਨੂੰ ਦੱਸ?
ਹੋ ਸਕਦਾ ਜੋਤੀ ਉਹਨਾਂ ਦਾ ਕਸੂਰ।
ਐਵੇਂ ਹੁਣ ਗੱਲ ਵਧਾਈ ਨਾ ਜਾਓ ਹੁਣ ਤੁਸੀਂ।
ਐਵੇਂ ਬੁਰਾ ਬਣੀ ਜਾਨੀ ਆ ਤੂੰ।
ਐ ਐਵੇਂ
ਉਹਨਾਂ ਨੂੰ ਉਹਨਾਂ ਕੀ ਜੇ ਮਾੜਾ ਚੰਗਾ ਬੋਲ ਵੀ ਦੇਂਗੀ ਤੇ ਕੀ ਫਾਇਦਾ ਕੋਈ ਹੋਣਾ ਉਹਦਾ?
ਉਹ ਜਿੰਨੀ ਤੇਜ਼ ਮੈਨੂੰ ਲੱਗਦਾ ਉਹਨੇ ਕੀਤਾ ਕੰਮ ਇਹ ਸਾਰਾ।
ਉਹ 'ਚ ਕੋਈ ਸਾਡੇ ਕੋਲ ਕੋਈ ਸਬੂਤ ਹੋਊ ਤਾਂ ਫੇਰ ਹੀ ਅਸੀਂ ਉਹਨਾਂ ਨੂੰ ਕੁਛ ਕਹਾਂਗੇ। ਐਵੇਂ ਬੁਰੇ ਮੂੰਹ ਮਾਰੀ ਕਰਨੀ ਆ, ਬੁਰੇ ਬਣਨਾ।
ਆਹੋ, ਐਵੇਂ ਹੁਣ ਐਵੇਂ ਬਹੁਤੀਆਂ ਗੱਲਾਂ ਨਾ ਕਰੀ ਜਾਓ, ਚਲੋ।
ਹਾਂ ਬਸ ਅੱਛਾ।
ਰਿਸ਼ਤੇਦਾਰ ਕਾਹਦੀ ਰਹਿਣ ਦਿੱਤੀ ਉਹਨਾਂ। ਸਤਿ ਸ਼੍ਰੀ ਅਕਾਲ ਜੀ, ਬਹਿ ਜਾਓ।
ਚਲੋ ਡੈਡੀ, ਹੁਣ ਹੌਸਲਾ ਰੱਖੋ, ਕੀ ਕਰਨਾ ਹੁਣ।
ਹੌਸਲਾ ਹੀ ਕਰਨਾ ਪੈਣਾ ਹੁਣ,
ਹੌਸਲਾ ਕਿੱਥੇ ਭਾਜੀ ਹੁੰਦਾ ਵਾ।
ਹੁੰਦਾ ਤਾਂ ਨਹੀਂ ਹੈਗਾ, ਪਰ ਕਰਨਾ ਪੈਣਾ ਹੁਣ। ਆਹ ਕੀ ਕਰਨਾ ਫਿਰ?
ਕਰਨਾ ਪੈਣਾ ਹੁਣ, ਕੀ ਕਰੀਏ। ਕਿਉਂ ਤਾਂ ਮੈਂ ਗਿਆ ਤਾਂ ਉਹ ਕਿਤੇ ਨਹਿਰ 'ਚ ਪਈ ਸੀ ਲਾਸ਼, ਤੇ ਉਹ ਫਿਰ ਮੈਨੂੰ ਕੋ- ਜਿੰਨੇ ਜਿੰਨੇ ਨੇ ਲਿਖਾਈ ਸੀ ਰਿਪੋਰਟ, ਉਹਨਾਂ ਸਾਰਿਆਂ ਨੂੰ ਟੈਲੀਫੋਨ ਕੀਤੇ, ਫਿਰ ਮੈਂ ਵੀ ਗਿਆ ਸੀ।
ਆਹ।
ਤੇ ਉਹ ਤਾਂ ਮੈਂ ਫਿਰ ਪਛਾਣ ਲਈ ਉਹਦੀ, ਅਮਰਤ ਦੀ।
ਠੀਕ ਹੈ, ਚਲਾ ਠੀਕ ਹੀ।
ਤੇ ਨਾ ਨਾ ਲਾਸ਼ ਤੇ ਉਹਦੇ 'ਚ ਹੈ ਹੀ ਕੱਖ ਨਹੀਂ।
ਭਾਜੀ ਤੁਸੀਂ ਨਾਲ ਹੀ ਜਾਓ ਥਾਣੇ ਹੁਣ ਡੈਡ ਨਾਲ। ਉਹ ਇਹਦੇ ਨਾਨਕਿਆਂ ਦਾ ਸਾਰਾ ਕਸੂਰ ਵਾ, ਉਹ ਰਣਜੀਤ ਇਹਦੀ ਭਾਬੀ ਦਾ ਨਾਂ।
ਕੀ ਨਾਨਕਿਆਂ ਨੂੰ ਹੁਣ ਕੀ ਨਾਨਕਿਆਂ ਨੂੰ ਦੱਸੋ ਕੀ ਕਹੀਏ, ਜੋ ਸਾਡੇ ਕੋਲ ਪਤਾ ਹੀ ਕੱਖ ਨਹੀਂ ਕੀ ਉਹ ਉਹ ਤਾਂ ਆਪ ਇੱਥੇ ਭੱਜੇ ਆਏ, ਉਹਨਾਂ ਨੂੰ
ਆਹੋ, ਉਹਨਾਂ ਨੂੰ ਕਹਿਣਾ ਵਿਚਾਰਿਆਂ ਨੂੰ ਹੁਣ। ਆਹੋ ਕੋਈ
ਹੁਣ ਤੁਹਾਡੇ ਕੋਲ ਸਬੂਤ ਹੀ ਹੈ ਨਹੀਂ ਤੇ ਉਹਨਾਂ ਨੂੰ ਕੀ ਕਹਿਣਾ ਤੁਸੀਂ?
ਦੱਸ ਕੀ ਕਰੀਏ। ਹਾਂ, ਕੀ ਕਰੀਏ ਉਹਨੂੰ ਦੱਸ
ਮੈਂ ਹੁਣ ਫੋਨ ਲਾਇਆ ਜਾਂ ਤਾਂ ਗੱਲ ਕਰਦੀ, ਹੁਣ ਉਹਨੇ ਫੋਨ ਵੀ ਕੱਟਤਾ
ਉਹ
ਹੁਣ ਤਾਂ ਕੋ-
ਰਣਜੀਤ ਨੇ।
ਵੀ ਡਰੇ ਹੋਣੇ ਵਿਚਾਰੇ, ਕੀ ਕਰਨਗੇ।
ਕੀ ਕਰਨ ਹੁਣ ਉਹਨਾਂ ਨੂੰ ਕਿਹੜੀ ਮਾੜੀ ਸੀ ਦੱਸ ਮੈਨੂੰ ਉਹ।
ਆਹ।
ਪਰ ਭਾਜੀ ਲੜਦੀ ਉਹ ਇੱਥੇ ਵੀ ਕੁੜੀ ਆ, ਪਰ ਇਹੋ ਜਿਹੀ ਬੁੱਝਦਿਲੀ ਕਰਨ ਵਾਲੀ ਨਹੀਂ। ਕੋਈ ਗੱਲ ਉਹਦੇ ਨਾਲ ਹੋਈ ਆ, ਰਣਜੀਤ ਨੇ ਕੋਈ ਗੱਲ ਕੀਤੀ ਮਾੜੀ ਚੰਗੀ, ਜਿਹੜੀ ਉਹਨੇ ਨਹਿਰ 'ਚ ਨੌਬਤ ਆ ਗਈ ਉਹਨੂੰ ਛਾਲ ਮਾਰਨ ਦੀ।
ਨਹੀਂ, ਪੜ੍ਹੀ ਲਿਖੀ ਕੁੜੀ ਆ, ਇੰਨੀ ਬੇਵਕੂਫ ਥੋੜਾ ਹੈਗੀ ਆ।
ਨਹੀਂ ਨਹੀਂ ਨਹੀਂ, ਇਹ ਤਾਂ ਹੁਣ ਭਲਵਾਨਾ ਹੁਣ ਇਹ ਤੋਂ ਅਸੀਂ ਕੀ ਕਹਿ ਸਕਦੇ, ਜਦੋਂ ਸਾਡੇ ਕੋਲ ਸਾਨੂੰ ਕੁਛ ਪਤਾ ਹੀ ਨਹੀਂ, ਸਾਡੇ ਹੱਥ ਪੱਲੇ ਕੁਛ ਨਹੀਂ, ਤੇ ਕੀ ਕਹੀਏ, ਕਿਹਨੂੰ ਕਹੀਏ।
ਹੂੰ। ਤੇ ਕਿੰਨਾ ਲੜ ਕੇ ਮਿਸਾਲ ਮਾਰ ਦੂਗੀ। ਤੇ ਹੁਣ ਗਈ ਆ ਪੋਸਟਮਾਰਟਮ ਹੁਣ।
ਪੋਸਟਮਾਰਟਮ ਹੋਇਆ ਸੀ, ਉਹਦੇ ਵਿੱਚ ਹੀ ਕੱਖ ਨਹੀਂ ਸੀ, ਅਹ ਬੜਾ ਭਲਵਾਨਾ।
ਮੈਂ ਤਾਂ ਕਿਹਾ ਘਰ ਲੈ ਗਿਆ ਉਹ, ਡੈਡੀ ਕਹਿੰਦੇ ਨਹੀਂ, ਉਹ ਲਿਆਉਣ ਵਾਲੀ ਨਹੀਂ ਘਰ।
ਤੇ ਮੈਂ ਤਾਂ ਉਹਦੇ ਪੈਰ ਤੇ ਸੱਟ ਜਿਹੀ ਸੀ ਇੱਕ ਜਿਹੜੀ ਲੱਗੀ ਨਿੱਕੀ ਹੁੰਦੀ ਤੇ ਉਹ ਵਸਾਣੀ, ਇੱਕ ਧੌਣ ਤੇ ਤਿੰਨ ਜਿਹਾ ਸੀ ਥੋੜ੍ਹਾ ਜਿਹਾ ਇੱਥੋਂ ਚਿਹਰਾ ਵੀ ਉਹਦਾ ਇੱਥੋਂ ਥੋੜ੍ਹਾ ਜਿਹਾ ਨਾ ਥੋੜ੍ਹਾ ਜਿਹਾ ਸਹੀ ਸੀ, ਬਾਕੀ ਤੇ ਉਹ ਹੱਡੀਆਂ ਹੀ ਨਿਕਲੀਆਂ ਸੀ ਉਹਦੀਆਂ।
ਚਲੋ ਹੁਣ ਹੌਸਲਾ ਰੱਖੋ, ਕੀ ਕਰਨਾ ਫਿਰ।
ਆਹੋ, ਲਾਲ ਫੁੱਲ ਜਾਂਦੀ ਪਾਣੀ 'ਚ।
ਉਹ ਖਰ ਨਹੀਂ, ਬਿਲਕੁਲ ਹੱਡੀਆਂ ਹੀ। ਫਿਰ ਉੱਥੇ ਪੋਸਟਮਾਰਟਮ ਕਰਾਇਆ, ਫਿਰ ਮੈਂ ਉੱਥੇ ਹੀ ਕਹਿੰਦੇ ਕਿੱਦਾਂ ਕਰਨੀ ਹੈ, ਮੈਂ ਕਿਹਾ ਵੀ ਚੱਲ ਖਰਚਾ ਦੇ ਦਿੰਦੇ, ਫਿਰ ਮੈਂ ਤਾਂ ਸੰਸਕਾਰ ਕਰ ਆਇਆ ਉੱਥੇ।
ਪਛਾਣੀ ਵੀ ਹੈ ਨਹੀਂ। ਹਮ।
ਕੀ ਕਰਨਾ ਇੱਥੇ ਲਿਆ ਕੇ, ਕਰਨਾ ਕੀ, ਉਹ ਲਿਆਉਣ ਵਾਲੀ ਨਹੀਂ।
ਚਲੋ,
ਜਿਹੜੀ ਇੱਕ ਵਾਰੀ ਤੇ ਘਰ ਲੈ ਆਉਣਾ ਸੀ ਉਹਨੂੰ।
ਲੈ ਵਾਲੀ ਨਹੀਂ, ਉਹਨੂੰ ਵੇਖ ਕੇ ਕਰਨਾ ਕੀ, ਉਹ ਵੱਖੋ ਵੱਖ ਹੱਡੀਆਂ ਤੋਂ ਸਭ ਕੁਝ ਹੋਇਆ ਸੀ ਉਹਦਾ।
ਜੋ ਡੈਡੀ ਕਹਿੰਦੇ ਵੇਖਣ ਵਾਲੀ ਨਹੀਂ ਤੇ ਵੇਖੀ।
ਹਾਂ ਆ
ਚਲ ਹੌਸਲਾ ਰੱਖੋ ਭਾਬੀ ਜੀ ਹੁਣ ਤੁਸੀਂ।
ਹੌਸਲਾ ਭਾਜੀ ਕਿੱਥੇ ਹੁੰਦਾ, ਇਹ ਤੇ ਮਨਪ੍ਰੀਤ ਵੱਲੋਂ ਨੀ ਜ਼ਖਮ। ਇਹ ਦੁੱਖ ਉਹ ਨੀ ਭੁੱਲਦਾ, ਇੱਕ ਹੋਰ ਪੈ ਗਿਆ ਵਾ।
ਕੀ ਕਰਨਾ।
ਹੁਣ ਤੁਸੀਂ ਹੌਸਲਾ ਦੇਣਾ ਡੈਡੀ ਨੂੰ, ਸਗੋਂ ਤੁਸੀਂ ਰੋਈ ਜਾਣ ਡੇ ਹੁਣ।
ਹਾਂ ਹਾਂ ਆਹੋ ਆਹ ਹੂੰ
ਫੁੱਫੜ ਜੀ ਆਪ ਛੱਡ ਕੇ ਗਏ ਸੀ, ਅਸੀਂ ਕਿਹੜਾ ਲੈ ਕੇ ਆਏ ਸੀ ਉਹਨੂੰ ਨਾਲ ਜਾ ਕੇ। ਹੁਣ ਜੋਤੀ ਦੀਦੀ ਜਿਹੜੀ ਹੈ ਨਾ, ਉਹ ਕਹਿੰਦੀ ਸਾਰਾ ਕਸੂਰ ਹੀ ਤੁਹਾਡਾ ਵਾ, ਅਮਰਤ ਨੇ ਛਾਲ ਮਾਰਤੀ ਕਿਤੇ ਨਹਿਰ ਵਿੱਚ।
ਅੱਛਾ। ਹੋ ਕਿਹੜੀ ਨਹਿਰ ਚ?
ਤੇ ਕੀ ਪਤਾ ਉਹਨਾਂ ਦੇ ਘਰ ਵਿੱਚ ਕੀ ਹੋਇਆ ਕੀ ਨਹੀਂ ਹੋਇਆ। ਸਾਡੇ ਇੱਥੇ ਕੋਈ ਏਦਾਂ ਦੀ ਗੱਲ ਹੋਈ ਤੁਹਾਡੇ ਸਾਹਮਣੇ?
ਹਾਂ, ਨਾ, ਸਾਡੇ ਘਰ ਨਹੀਂ ਹੋਈ।
ਜਾਂ ਮੈਂ ਉਹਨੂੰ ਕੋਈ ਚੰਗੀ ਮਾੜੀ ਕੀਤੀ ਹੋਈ ਅਮਰਤ ਨੂੰ?
ਹਾਂ।
ਮੈਂ ਤਾਂ ਕੁਛ ਵੀ ਨਹੀਂ ਕਿਹਾ, ਕਿੰਨਾ ਸੋਹਣਾ ਹੱਸ ਖੇਡ ਕੇ ਰਹਿੰਦੀ ਸੀ ਮੇਰੇ ਲਾਗੇ।
ਹਾਂ, ਨਹੀਂ ਸਾਡੇ ਘਰ ਸਾਡੇ ਘਰ ਨਹੀਂ ਹੋਈ ਪੁੱਤ।
ਕੀ ਪਤਾ ਉੱਥੇ ਨਾਲ ਕੀ ਗੱਲ ਹੋਈ ਕੀ ਨਹੀਂ ਹੋਈ, ਤੇ ਇੱਥੇ ਫੁੱਫੜ ਜੀ ਛੱਡ ਗਏ,
ਅੱਛਾ, ਹੁਣ ਛਾਲ ਮਾਰਤੀ ਆ।
ਛਾਲ ਮਾਰਤੀ ਆ। ਤੇ ਹੁਣ ਕਹਿੰਦੀ ਸਾਰਾ ਕਸੂਰ ਹੀ ਤੁਹਾਡਾ ਵਾ।
ਸਾਡਾ ਕਿਹੜਾ ਕਸੂਰ ਆ?
ਵੇਖ ਲਓ ਮੰਮੀ ਜੀ, ਓਦਾਂ ਇੱਕ ਗੱਲ ਹੈਗੀ ਆ, ਕਿਸੇ ਨੂੰ ਰੱਖਣ ਦਾ ਅੱਜ ਕੱਲ੍ਹ ਸਮਾਂ ਹੈਗਾ ਵਾ?
ਛਾਲ ਨਾ ਹੈ ਨਹੀਂ ਸਮਾਂ ਪੁੱਤ।
ਹੈ ਨਹੀਂ।
ਸਾਡੇ ਤੇ ਕੱਲ ਨੂੰ ਬਦਨਾਮੀ ਆ ਗਈ ਸਾਰੀ ਸਾਡੇ ਸਿਰ ਹੀ ਕਿ ਅਸੀਂ ਰੱਖੀ ਸੀ ਤੇ ਅਸੀਂ ਸਾਰਾ ਕੁਝ ਕਰਾਇਆ ਵਾ।
ਸਾਡੇ ਸਿਰ ਆ ਗਈ। ਆਹੋ।
ਅੱਜ ਕੱਲ ਕੋਈ ਸਮਾਂ ਨਹੀਂ ਕਿਸੇ ਨੂੰ ਰੱਖਣ ਦਾ, ਕਿਸੇ ਦੇ ਧੀ ਪੁੱਤ ਨੂੰ ਰੱਖਣ ਦਾ।
ਨਹੀਂ ਰੱਖਣ ਦਾ ਸਮਾਂ, ਨਹੀਂ ਸਮਾਂ ਪੁੱਤ ਰੱਖਣ ਦਾ।
ਹਾਂ, ਹੁਣ ਤੁਸੀਂ ਆਪ ਸਿਆਣੇ ਜੇ, ਇਹਦੀਆਂ ਗੱਲਾਂ ਇੰਨੀਆਂ ਕਰਨੀਆਂ ਬਣਦੀਆਂ ਨੇ ਜਿੰਨੀਆਂ ਕਰੀ ਜਾਂਦੀ ਆ?
ਨਾ ਨਾ ਨਾ।
ਜੇ ਮੈਂ ਜ਼ਿਆਦਾ ਬੋਲੀ ਤੇ ਫਿਰ ਕਹਿਣਾ ਬੋਲਦੀ ਆ।
ਨਾਲੇ ਚੋਰ ਤੇ ਨਾਲੇ ਚਤਰ।
ਨਾਲੇ ਚਤਰ। ਉਹਨੂੰ ਵਿਚਾਰੀ ਨੂੰ ਆਪ ਨੀ ਉਹ ਤੇ ਘਰ ਖਲੋਣ ਦਿੰਦੀ ਰਹੀ। ਪਹਿਲਾਂ ਵੱਡੀ ਨੂੰ ਨਹੀਂ ਖਲੋਣ ਦਿੰਦੀ, ਨਾ ਉਹਦੇ ਕੋਲ ਜਾਂਦੀ ਸੀ, ਨਾ ਉਹਦੇ ਕੋਲ ਆਉਂਦੀ ਸੀ।
ਹਾਂ।
ਹੁਣ ਇਹਨੂੰ ਨਹੀਂ ਖਲੋਣ ਦਿੰਦੀ। ਉਹ ਜੀ ਭਿਉਣਾ ਫੁੱਫੜ ਇੱਥੇ ਛੱਡ ਗਿਆ ਤੇ ਇਹਦੇ ਵਿੱਚ ਸਾਡਾ ਕੀ ਕਸੂਰ ਆ?
ਅੱਛਾ।
ਚਲੋ ਛੱਡ ਗਿਆ ਸੀ, ਮੱਥੇ ਵੱਟ ਥੋੜੀ ਪਾਉਣਾ ਸੀ ਉਹਦੇ ਨਾਲ ਘਰ ਆਈ ਨਾ।
ਸਾਡੇ ਆਹੋ, ਠੀਕ ਠੀਕ ਆ, ਛੱਡ ਕੇ ਤੇ।
ਹੁਣ ਤੁਸੀਂ ਆਪ ਸਿਆਣੇ, ਮੈਨੂੰ ਨੀ ਹੁਣ ਸਮਝ ਆਉਂਦੀ ਆ ਤੇ ਮੈਂ ਵੀ ਬੋਲੀ ਜਦੋਂ ਬੱਕ ਬੱਕ ਕਰੀ ਜਾਂਦੀ ਕਰੀ ਜਾਂਦੀ।
ਭਾਜੀ ਉਹਨੂੰ ਨਾਲ ਲੈ ਆਉਣਾ ਸੀ ਨਿਆਣੀ ਨੂੰ, ਸਮਰੀਤ ਨੂੰ ਹੀ।
ਉੱਥੇ ਮੈਂ ਰੋਣ ਦਾ ਮਾਹੌਲ ਵਾ, ਕੀ ਲੈਣਾ ਵਿਚਾਰੀ ਨੂੰ।
ਉਹ ਯਾਰ ਨਿਆਣਾ ਵੇਖ ਕੇ ਫਿਰ ਏਦਾਂ ਹੋ ਜਾਂਦਾ ਵਾ, ਕੀ ਕਰਨਾ, ਘਬਰਾ ਜਾਂਦਾ ਵਾ।
ਘਬਰਾ ਜਾਂਦਾ ਨਿਆਣਾ।
ਘਬਰਾਈ ਤੇ ਡੈਡੀ ਅੱਗੇ ਹੀ ਆ, ਘਰ 'ਚ ਥੋੜਾ ਕੋ ਰਿਹਾ ਉਹਦੇ।
ਹਾਂ।
ਅਹ ਮੰਮੀ ਡੈਡੀ ਵੀ ਆਉਣ ਲੱਗੇ।
ਨੀਂਦ ਨਹੀਂ ਹੋਈ।
ਵੇਖਿਆ ਇਨਸਾਨਾਂ ਦੀ ਫਿਤਰਤ, ਜਦੋਂ ਅਸੀਂ ਜਿੰਦਾ ਸੀ ਨਾ ਦੋਵੇਂ ਭੈਣਾਂ, ਸਾਡੇ ਘਰ ਇੱਥੇ ਲੜਾਈ ਕਲੇਸ਼ ਕਿਤੇ ਹੁੰਦਾ ਸੀਗਾ।
ਉਹ ਤੇ ਮੈਂ ਵੇਖਣ ਡਿਆ, ਜਦੋਂ ਬੰਦਾ ਮਰ ਜਾਂਦਾ ਉਦੋਂ ਲੋਕੀ ਬਹੁਤ ਕਦਰ ਕਰਦੇ ਆ, ਤੇ ਜਦੋਂ ਜਿੰਦਾ ਵਾ ਤੇ ਉਦੋਂ ਕਪਾਤੀ ਰਹਿੰਦਾ ਚੌਵੀ ਘੰਟੇ ਲੋਕਾਂ ਦਾ।
ਉਦੋਂ ਬੜੀ ਕਦਰ। ਹੂੰ, ਹੁਣ ਵੇਖਣ ਹੀ ਡਿਆ ਮੈਂ ਤੂੰ।
ਹੂੰ। ਹਾਂਜੀ। ਇਹ ਵੀ ਤੁਹਾਡੀ ਭੈਣ ਲੱਗਦੀ?
ਇਹ ਭਾਬੀ ਆ ਮੇਰੀ।
ਅੱਛਾ, ਭਾਬੀ ਹੈ।
ਹੂੰ।
ਠੀਕ ਠੀਕ।